ਪੁਲਿਸ ਨੇ ਪਕੜਿਆ ਹੈਗਾ, ਤਾਂ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਵਿਵਹਾਰ ਸੀ, ਕਿਸ ਤਰ੍ਹਾਂ ਦਾ ਕਰੈਕਟਰ ਹੈ ਜਾਂ ਕਿਸ ਤਰ੍ਹਾਂ ਦੀ ਕੋਈ ਸ਼ੱਕੀ ਗੱਲਬਾਤ ਕੋਈ ਹੈ?
ਨਹੀਂ, ਪਿੰਡ ਵਿੱਚ ਤਾਂ ਬਿਹਾਰ ਉਹਦਾ ਬਹੁਤ ਵਧੀਆ ਤਾਂ ਪਿੰਡ ਵਿੱਚ ਤਾਂ ਕਦੇ ਵੀ ਕੋਈ ਇਹੋ ਜਿਹੀ ਗੱਲਬਾਤ ਅਸੀਂ ਸੁਣੀ ਨਹੀਂ ਅੱਜ ਤੱਕ ਕੋਈ। ਜਾਣੀ ਸਾਡੇ ਵੱਲੋਂ ਤਾਂ ਵੀ ਇਹੀ ਆ ਵੀ ਕੋਈ ਉਹਦੇ ਗਲਤ ਇਲਜ਼ਾਮ ਲਾਏ ਜਾ ਰਹੇ ਆ। ਵੀ ਪਿੰਡ ਵਿੱਚ ਉਹਨੇ ਕੋਈ ਅੱਗੇ ਕੋਈ ਇਹੋ ਜਿਹਾ ਗਲਤ ਕੰਮ ਕੋਈ ਕਰਿਆ ਨਹੀਂ ਅੱਜ ਤੱਕ। ਹਾਂਜੀ, ਵਧੀਆ ਜਾਣੀ ਆਪਣੇ ਪਰਿਵਾਰ 'ਚ ਰਹਿ ਰਿਹਾ ਮਸਤ। ਹਾਂਜੀ।
ਕੀ ਕੰਮ ਕੀ ਕਰਦਾ ਹੈਗਾ?
ਕੰਮ ਤਾਂ ਦੇਖੋ ਇਹ ਇੱਕ ਯੂਟਿਊਬਰ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਆਪਣਾ ਖੇਤੀਬਾੜੀ ਦਾ ਕੰਮ ਕਰਦਾ ਜੀ।
ਅੱਛਾ, ਕਿੰਨੀ ਕੁ ਜ਼ਮੀਨ ਹੈਗੀ?
ਜ਼ਮੀਨ ਤਕਰੀਬਨ ਕੋਈ 4 ਏਕੜ ਹੈਗੀ ਜੀ ਕੋਈ। ਹਾਂਜੀ।
ਉਸ ਤੋਂ ਇਲਾਵਾ ਹੋਰ ਵੀ ਕੋਈ ਬਾਹਰ ਬੂਰ ਵੀ ਕਿਤੇ ਗਿਆ?
ਹਾਂ, ਬਾਹਰ ਪਹਿਲਾਂ ਜਾ ਕੇ ਆਇਆ ਜੀ। ਹਾਂ।
ਕਿੱਥੇ?
ਜਾਣੀ ਨਾਰਵੇ 'ਚ ਗਿਆ ਤਾਂ ਕੋਈ ਜਾਣੀ 3-4 ਸਾਲ ਲਾ ਕੇ ਆਇਆ ਜੀ ਉੱਥੇ। ਹਾਂਜੀ।
ਤੇ ਤੁਹਾਨੂੰ
ਉਹ ਤਾਂ ਜੀ ਮਤਲਬ ਵੀ ਐਮਏ ਕਰੀ ਮਤਲਬ ਜੀ। ਹਾਂ।
ਅੱਛਾ, ਤੇ ਤੁਹਾਨੂੰ ਫਿਰ ਹੁਣ ਪਤਾ ਲੱਗਿਆ ਵੀ ਕੀ ਹੋਇਆ ਸਾਰਾ ਗੱਲ, ਕੋਈ ਕੰਟੈਕਟ ਤੁਹਾਨੂੰ ਪੁਲਿਸ ਨੇ ਕਿਸੇ ਨੇ ਕੀਤਾ?
ਨਹੀਂ, ਮੈਨੂੰ ਤਾਂ ਆਉਣਾ ਜਾਣੀ ਕੋਈ ਤਕਰੀਬਨ ਅੱਧਾ ਘੰਟਾ ਪਹਿਲਾਂ ਹੀ ਪੁਲਿਸ ਦਾ ਫੋਨ ਆਇਆ ਜੀ ਵੀ ਤੁਹਾਨੂੰ ਵੀ ਬਿਆਨ ਦੇਣ ਗਿਆ ਤਾ ਜੀ ਹੁਣ ਉੱਥੇ ਬੁਲਾਏ ਹੋਣੇ ਜੀ ਉੱਥੇ ਕੋਈ ਆਪਣੇ ਇਹਨਾਂ ਨੇ ਚੰਡੀਗੜ੍ਹ। ਉੱਥੇ ਹੀ ਜਾਣੀ ਇਹਨਾਂ ਨੇ ਉੱਥੇ ਅਰੈਸਟ ਕਰਿਆ ਜੀ, ਹੋਰ ਤਾਂ ਕੋਈ ਮੈਨੂੰ।
ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ ਵਿੱਚ ਤਾਂ ਜੀ ਇੱਕ ਬੇਟਾ, ਇੱਕ ਪਤਨੀ ਹੈ, ਬਾਕੀ ਤਾਂ ਭਾਈ ਆ ਉਹ ਮੋਹਾਲੀ ਰਹਿੰਦਾ ਜੀ ਮਤਲਬ। ਹਾਂਜੀ।
ਤਾਂ ਤੁਹਾਨੂੰ ਕਿਆ ਲੱਗਦਾ ਹੈ ਜਿਹੜਾ ਉਹਨਾਂ ਪਰ ਇਲਜ਼ਾਮ ਲਗਾਇਆ?
ਮੈਨੂੰ ਤਾਂ ਨਹੀਂ ਲੱਗਦਾ ਜੀ ਕੋਈ ਅਸੀਂ ਗੱਲਬਾਤ ਹੋਈ ਪਹਿਲਾਂ ਪਿੰਡ ਕੋਈ ਸੁਣੀ ਹੋਣੀ ਹੈਗੀ ਵੀ ਮੈਨੂੰ ਤਾਂ ਇਹ ਵੈਸੇ ਵੀ ਗਲਤ ਹੀ ਲੱਗਦਾ ਜੀ, ਬਾਕੀ ਤਾਂ ਹੁਣ ਚਲੋ ਵੀ ਲੱਗਦਾ ਨਹੀਂ ਜੀ ਸਾਨੂੰ।
ਠੀਕ ਹੈ।